ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਵੀਡੀਓ ਦੇਖ ਰਹੇ ਸਾਰੇ ਹੀ ਦੋਸਤ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਗੁਰਦੁਆਰਾ ਸ਼੍ਰੀ ਗੁਪਤਸਰ ਸਾਹਿਬ, ਜੋ ਕਿ ਪਿੰਡ ਛੱਤਿਆਣਾ ਗਿੱਦੜਬਾਹਾ ਤੋਂ ਕਰੀਬ ਅੱਠ ਦਸ ਕਿਲੋਮੀਟਰ ਮੁਕਤਸਰ ਦੋਦਾ ਰੋਡ ਤੇ ਪੈਂਦਾ ਹੈ। ਸੋ ਦੋਸਤੋ, ਅੱਜ ਇਸ ਗੁਰਦੁਆਰਾ ਸਾਹਿਬ ਅਸੀਂ ਪਹੁੰਚੇ ਹਾਂ, ਤੁਹਾਨੂੰ ਦੱਸਦੇ ਹਾਂ ਇਸ ਦੇ ਇਤਿਹਾਸ ਬਾਰੇ। ਸ਼੍ਰੀ ਗੁਰਦੁਆਰਾ ਸਾਹਿਬ ਦੇ ਅੰਦਰ ਜਾ ਕੇ ਉੱਥੋਂ ਦੇ ਜਿਹੜੇ ਸੇਵਾਦਾਰ ਨੇ, ਗ੍ਰੰਥੀ ਸਿੰਘ ਨੇ, ਉਹਨਾਂ ਤੋਂ ਜਾਣਕਾਰੀ ਲੈਂਦੇ ਹਾਂ ਕਿ ਇਸ ਗੁਰਦੁਆਰਾ ਸਾਹਿਬ ਦੀ ਕੀ ਇਤਿਹਾਸ ਆ। ਦੋਸਤੋ, ਦਿਖਾਉਣੇ ਆ ਤੁਹਾਨੂੰ ਉਹ ਜਗ੍ਹਾ ਜਿੱਥੇ ਦਸਵਾਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਆਪਣਾ ਘੋੜਾ ਬੰਨਿਆ ਸੀ ਅਤੇ ਇਸ ਜਗ੍ਹਾ ਨੂੰ ਵਣ ਕਹਿੰਦੇ ਆ। ਦੋਸਤੋ, ਇਹ ਹੈ ਉਹ ਜਗ੍ਹਾ, ਇਹ ਹੈ ਉਹ ਦਰਖਤ ਜਿਨ੍ਹਾਂ ਨੂੰ ਇੱਥੋਂ ਦੇ ਬਜ਼ੁਰਗ ਗ੍ਰੰਥੀ ਵਣ ਕਹਿੰਦੇ ਨੇ। ਇਸੇ ਸਥਾਨ ਦੇ ਉੱਤੇ ਦਸਵੇਂ ਪਾਤਸ਼ਾਹ ਨੇ ਆਪਣਾ ਘੋੜਾ ਬੰਨਿਆ ਸੀ। ਅਤੇ ਇਸ ਤੋਂ ਬਾਅਦ ਤੁਹਾਨੂੰ ਦਿਖਾਵਾਂਗੇ ਜਿੱਥੇ ਗੁਰੂ ਸਾਹਿਬ ਆ ਕੇ ਰੁਕੇ ਸੀਗੇ, ਉਸ ਪੀਰ ਦੀ ਜਗ੍ਹਾ, ਵਹਿਮੀ ਪੀਰ ਦੀ ਜਗ੍ਹਾ, ਜਿੱਥੇ ਸਤਾਰਾਂ ਸੌ ਬਾਹਠ ਮੁਕਤਸਰ ਦੀ ਜੰਗ ਤੋਂ ਬਾਅਦ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਛੱਤਿਆਣਾ ਵਿੱਚ ਇੱਥੇ ਆਏ ਸੀ। ਦੋਸਤੋ, ਜਿਵੇਂ ਕਿ ਤੁਸੀਂ ਦੇਖਿਆ ਗੁਰਦੁਆਰਾ ਸ਼੍ਰੀ ਗੁਪਤਸਰ ਸਾਹਿਬ ਅਤੇ ਉਸ ਦੇ ਇਤਿਹਾਸ ਬਾਰੇ ਅੱਜ ਆਪਾਂ ਜਾਣਨਾ ਚਾਹੁੰਦੇ ਗੁਰਦੁਆਰਾ ਦੇ ਸੇਵਾਦਾਰ ਬਾਬਾ ਜੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਸਾਨੂੰ ਜਾਣਕਾਰੀ ਦਿਓ ਇਸ ਗੁਰਦੁਆਰਾ ਸਾਹਿਬ ਦਾ ਕੀ ਇਤਿਹਾਸ ਆ?
ਹਾਂਜੀ, ਗੁਰਦੁਆਰਾ ਸਾਹਿਬ ਗੁਪਤਸਰ ਸਾਹਿਬ ਪਿੰਡ ਛੱਤਿਆਣੇ ਦੀ ਜੂਹ ਵਿੱਚ ਪੈਂਦਾ ਹੈ।
ਜੀ।
ਇਸ ਦਾ ਇਤਿਹਾਸ ਇਹ ਹੈ ਕਿ ਸਤਾਰਾਂ ਸੌ ਪੰਜ ਈਸਵੀ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਮੁਕਤਸਰ ਸਾਹਿਬ ਦੀ ਜੰਗ ਜਿੱਤ ਕੇ ਪਿੰਡ ਰੁਪਾਣਾ, ਭੂੰਦੜ, ਗੁਰੂਸਰ ਤੋਂ ਹੁੰਦੇ ਹੋਏ ਇਸ ਸਥਾਨ ਤੇ ਪੁੱਜੇ ਸਨ ਅਤੇ ਇਤਿਹਾਸ ਇਹ ਹੈ ਕਿ ਜਦੋਂ ਗੁਰੂ ਜੀ ਨਾਲ ਮੁਕਤਸਰ ਦੀ ਜੰਗ ਹੋਈ ਸੀ, ਉਸ ਤੋਂ ਪਹਿਲਾਂ ਗੁਰੂ ਸਾਹਿਬ ਨੇ ਕੁਝ ਸਿੰਘ ਤਨਖਾਹਾਂ ਤੇ ਰੱਖੇ ਸਨ, ਜੋ ਕਿ ਪੈਦਲ ਸਵਾਰ ਵੀ ਸਨ, ਘੋੜ ਸਵਾਰ ਵੀ ਸਨ।
ਜੀ।
ਤਾਂ ਉਹਨਾਂ ਦੀਆਂ ਤਨਖਾਹਾਂ ਰਹਿੰਦੀਆਂ ਸਨ। ਤਾਂ ਗੁਰੂ ਜੀ ਦੇ ਨਾਲ ਹੀ ਸਿੰਘ ਪਿੱਛੇ ਆ ਰਹੇ ਸਨ ਤੇ ਇਸ ਤੋਂ ਥੋੜ੍ਹਾ ਜਿਹਾ ਸਥਾਨ ਤੇ ਪਿੱਛੇ ਜਗ੍ਹਾ ਤੇ ਗੁਰੂ ਜੀ ਦਾ ਉਹਨਾਂ ਸਿੰਘਾਂ ਨੇ ਘੋੜੇ ਦੀ ਲਗਾਮ ਫੜ ਲਈ ਤੇ ਗੁਰੂ ਜੀ ਨੂੰ ਬੇਨਤੀ ਕੀਤੀ ਕਿ ਸਾਡੀਆਂ ਤਨਖਾਹਾਂ ਇੱਥੇ ਹੀ ਦਿਓ।
ਜੀ।
ਤਾਂ ਗੁਰੂ ਜੀ ਨੇ ਉਹਨਾਂ ਨੂੰ ਕਿਹਾ ਕਿ ਅੱਗੇ ਜਾ ਕੇ talwandi sabo ਭਾਈ ਡੱਲੇ ਦੀ ਜਗ੍ਹਾ ਸੀ, ਮਤਲਬ ਭਾਈ ਡੱਲੇ ਦਾ ਇਲਾਕਾ ਅੱਗੇ ਆਉਂਦਾ ਸੀ, ਵੀ ਉੱਥੇ ਜਾ ਕੇ ਤੁਹਾਡੀਆਂ ਤਨਖਾਹਾਂ ਦੇ ਦਿਆਂਗੇ। ਪਰ ਜਿਹੜੇ ਸਿੰਘ ਸੀ ਉਹ ਆਪਣੀ ਗੱਲ ਤੇ ਅੜੇ ਰਹੇ।
ਜੀ।
ਤਾਂ ਗੁਰੂ ਜੀ ਨੇ ਕਿਹਾ ਕਿ ਅੱਗੇ ਚੱਲੋ, ਅਸੀਂ ਉੱਥੇ ਜਾ ਕੇ ਖੜ੍ਹਦੇ ਹਾਂ, ਤੁਸੀਂ ਪਿੱਛੇ ਆ ਜਾਓ। ਤਾਂ ਗੁਰੂ ਜੀ ਇਸ ਸਥਾਨ ਤੇ ਗੁਪਤਸਰ ਸਾਹਿਬ ਦੇ ਸਥਾਨ ਤੇ ਆ ਗਏ ਤੇ ਉਹਨਾਂ ਨੇ ਇੱਥੇ ਤੰਬੂ ਲਾ ਲਏ ਤੇ ਪਿੱਛੋਂ ਸਿੰਘ ਵੀ ਆ ਗਏ।
ਜੀ।
ਤਾਂ ਸਿੰਘਾਂ ਨੇ ਆ ਕੇ ਇੱਥੇ ਤਿੰਨ ਮੰਗਾਂ ਰੱਖੀਆਂ।
ਜੀ।
ਪਹਿਲੀ ਮੰਗ ਕਿ ਇੱਥੋਂ ਕਾਲ ਕੱਢ ਦਿਓ, ਮਾਲਵੇ ਦਾ ਕਾਲ ਕੱਢ ਦਿਓ।
ਜੀ।
ਦੂਜਾ ਮੀਂਹ ਪਵਾ ਦਿਓ, ਤੀਜਾ ਸਾਡੀਆਂ ਤਨਖਾਹਾਂ ਦੇ ਦਿਓ।
ਜੀ।
ਤਾਂ ਗੁਰੂ ਜੀ ਨੇ ਉਸੇ ਵੇਲੇ ਇੱਥੇ ਤੀਰ ਛੱਡਿਆ ਤੇ ਮੀਂਹ ਪੈਣ ਲੱਗ ਗਿਆ ਤੇ ਗੜੇ ਵੀ ਪਏ।
ਜੀ।
ਤਾਂ ਇਸੇ ਵਿੱਚ ਹੀ ਪੋਠੋਹਾਰ ਦੀ ਸੰਗਤ ਖੱਚਰਾਂ ਲੈ ਕੇ, ਮਤਲਬ ਮੋਹਰਾਂ ਲੈ ਕੇ ਇੱਥੇ ਪੁੱਜ ਗਈ।
ਜੀ।
ਤਾਂ ਮੀਂਹ ਪੈਂਦੇ ਵਿੱਚ guru ਜੀ ਨੇ ਇਹ ਵੀ ਬਚਨ ਕਰ ਦਿੱਤਾ ਕਿ ਕਾਲ ਇੱਥੋਂ ਅੱਜ ਤੋਂ ਕੱਢ ਦਿੱਤਾ ਹੈ। ਤਾਂ ਕਾਲ ਦੀ ਮੰਗ ਵੀ ਪੂਰੀ ਕਰ ਦਿੱਤੀ ਤੇ ਮੀਂਹ ਦੀ ਮੰਗ ਵੀ ਪੂਰੀ ਕਰ ਦਿੱਤੀ। ਤੇ ਉਹਨਾਂ ਨੂੰ ਜਦੋਂ ਪੋਠੋਹਾਰ ਦੀਆਂ ਸੰਗਤਾਂ ਖੱਚਰਾਂ ਲੈ ਕੇ, ਮੋਹਰਾਂ ਲੈ ਕੇ ਆਈਆਂ, ਤਾਂ guru ਜੀ ਨੇ ਉਹਨਾਂ ਨੂੰ ਬਚਨ ਕੀਤਾ ਕਿ ਜਿਨ੍ਹਾਂ ਸਿੰਘਾਂ ਨੇ ਤਨਖਾਹਾਂ ਲੈਣੀਆਂ ਹਨ ਉਹ ਇੱਥੇ ਅੱਗੇ ਆ ਜਾਓ ਤੇ ਇੱਕ ਇੱਕ ਕਰਕੇ ਆਪਣੀ ਤਨਖਾਹ ਲੈ ਜਾਓ।
ਜੀ।
ਤਾਂ guru ਜੀ ਨੇ ਜਦੋਂ ਇੱਕ ਇੱਕ ਸਿੰਘ ਆਇਆ ਤਾਂ guru ਜੀ ਨੇ ਉਹਨਾਂ ਨੂੰ ਪੁੱਛਿਆ ਕਿ ਤੂੰ ਪੈਦਲ ਸਵਾਰ ਹੈ ਕਿ ਘੋੜ ਸਵਾਰ ਹੈ? ਤਾਂ ਉਹਨਾਂ ਨੇ ਦੱਸਿਆ ਕਿ ਮੈਂ ਪੈਦਲ ਸਵਾਰ ਹਾਂ ਜਾਂ ਘੋੜ ਸਵਾਰ ਹਾਂ। ਤਾਂ ਉਹ ਜਿਵੇਂ ਉਹਨਾਂ ਦੀ ਤਨਖਾਹ ਬਣਦੀ ਸੀਗੀ, ਪਰ guru ਜੀ ਨੇ ਉਸ ਵੇਲੇ ਖੁਸ਼ ਹੋ ਕੇ ਮਤਲਬ ਵੀ ਮਤਲਬ ਇਹ ਨਹੀਂ ਪੁੱਛਿਆ ਕਿ ਇਹਨਾਂ ਇਹਦੀ ਘੱਟ ਤਨਖਾਹ ਬਣਦੀ ਹੈ ਜਾਂ ਵੱਧ ਬਣਦੀ ਹੈ। ਉਹਨਾਂ ਨੇ ਢਾਲਾਂ ਭਰ ਭਰ ਝੋਲੀਆਂ ਭਰ ਦਿੱਤੀਆਂ। ਤਾਂ ਜਦੋਂ ਸਾਰੇ ਸਿੰਘ ਤਨਖਾਹਾਂ ਲੈ ਕੇ ਬੈਠ ਗਏ ਤਾਂ ਇੱਕ ਉਹਨਾਂ ਦਾ ਮੁਖੀ ਭਾਈ ਦਾਨ ਸਿੰਘ ਸੀ ਤੇ guru ਉਹ ਬੈਠਾ ਰਿਹਾ। ਤਾਂ guru ਜੀ ਨੇ ਉਸ ਨੂੰ ਵੀ ਸੱਦਿਆ ਕਿ ਭਾਈ ਦਾਨ ਸਿੰਘ, ਤੂੰ ਤਾਂ ਇਹਨਾਂ ਦਾ ਮੁਖੀ ਹੈ, ਤੇਰੀ ਤਾਂ ਤਨਖਾਹ ਬਹੁਤ ਬਣਦੀ ਹੈ, ਤੂੰ ਆਪਦੀ ਤਨਖਾਹ ਲੈ ਲੈ।
ਜੀ।
ਤਾਂ ਉਸਨੇ ਗਲ ਵਿੱਚ ਪੱਲਾ ਪਾ ਕੇ ਹੱਥ ਜੋੜ ਕੇ ਬੇਨਤੀ ਕੀਤੀ ਕਿ ਮਹਾਰਾਜ ਜੀ, ਇਹ ਸਿੰਘ ਭੁੱਲਣਹਾਰ ਹਨ, ਅਸੀਂ ਵੀ ਭੁੱਲਣਹਾਰ ਹਾਂ, ਸਾਨੂੰ ਮਾਇਆ ਦੀ ਲੋੜ ਨਹੀਂ, ਸਾਨੂੰ ਤਾਂ ਤੁਹਾਡੀ ਸਿੱਖੀ ਚਾਹੀਦੀ ਹੈ, ਤੁਸੀਂ ਬਖਸ਼ਿਸ਼ ਕਰੋ, ਸਾਨੂੰ ਬਖਸ਼ ਦਿਓ।
ਜੀ।
ਤਾਂ ਇਹ ਗੱਲ ਸੁਣ ਕੇ guru ਜੀ ਬਹੁਤ ਖੁਸ਼ ਹੋਏ ਤੇ ਉਹਨਾਂ ਨੇ ਬਚਨ ਕੀਤਾ ਕਿ ਭਾਈ ਮਹਾਂ ਸਿੰਘ ਨੇ ਜਿਵੇਂ ਮਾਝੇ ਦੀ ਮਾਲ ਸਿੱਖੀ ਰੱਖ ਲਈ ਹੈ, ਇਸੇ ਤਰ੍ਹਾਂ ਤੁਸੀਂ ਮਾਲਵੇ ਦੀ ਸਿੱਖੀ ਰੱਖ ਲਈ ਹੈ ਭਾਈ ਦਾਨ ਸਿੰਘ ਜੀ। ਤਾਂ ਇਸ ਤੋਂ ਖੁਸ਼ ਹੋ ਕੇ guru ਜੀ ਨੇ ਸਾਰਿਆਂ ਨੂੰ ਬਖਸ਼ ਦਿੱਤਾ ਤੇ ਧਨ ਪਦਾਰਥ ਜੋ ਉਹਨਾਂ ਨੂੰ ਵੰਡ ਦਿੱਤਾ ਸੀ, ਉਸ ਤੋਂ ਬਾਅਦ ਵੀ ਜੋ ਬਚ ਗਿਆ ਉਹ ਉਹਨਾਂ ਸਿੰਘਾਂ ਦੇ ਸਾਹਮਣੇ ਸਥਾਨ 'ਤੇ ਹੀ ਦੱਬ ਦਿੱਤਾ ਤੇ ਫੇਰ ਬਚਨ ਕੀਤਾ ਕਿ ਸਥਾਨ ਦਾ ਸਥਾਨ ਦਾ ਨਾਂ ਅੱਜ ਤੋਂ ਗੁਪਤਸਰ ਸਾਹਿਬ ਹੋਵੇਗਾ। ਤਾਂ guru ਜੀ ਨੇ ਆਪਣੇ ਮੁਖ ਤੋਂ ਇਹ ਬਚਨ ਕਹੇ ਸਨ ਤੇ ਮੁਖ ਤੋਂ ਹੀ ਇਸ ਸਥਾਨ ਦਾ ਨਾਂ ਰੱਖਿਆ ਸੀ। ਤਾਂ ਤਿੰਨ ਦਿਨ guru ਜੀ ਇਸ ਸਥਾਨ 'ਤੇ ਰਹੇ ਤੇ ਉਹਨਾਂ ਨੇ ਮਹਾਰਾਜ ਜੀ ਭਾਈ ਦਾਨ ਸਿੰਘ ਨੂੰ ਸਿੱਖੀ ਬਖਸ਼ੀ, ਅੰਮ੍ਰਿਤ ਛਕਾਇਆ ਉਸ ਵੇਲੇ। ਤਾਂ ਹੋਰ ਸਿੰਘਾਂ ਨੇ ਵੀ ਅੰਮ੍ਰਿਤ ਛਕਿਆ ਤੇ ਇਸ ਤੋਂ ਇਸ ਤੇ ਥੋੜ੍ਹੇ ਸਥਾਨ ਤੇ ਪਿੱਛੇ ਸੈਯਦ ਇਬਰਾਹਿਮ ਮੁਸਲਮਾਨ ਫਕੀਰ ਰਹਿੰਦਾ ਸੀ, ਉਹ ਵੀ ਬਹੁਤ ਪ੍ਰਭਾਵਿਤ ਹੋਇਆ। ਤਾਂ ਉਸਨੇ ਵੀ ਬੇਨਤੀ ਕੀਤੀ guru gobind singh ji ਮਹਾਰਾਜ ਨੂੰ ਕਿ ਮੈਨੂੰ ਵੀ ਆਪਣਾ ਸਿੰਘ ਸਜਾਓ, ਮੈਨੂੰ ਵੀ ਅੰਮ੍ਰਿਤ ਛਕਾਓ। ਤਾਂ guru ਜੀ ਨੇ ਉਸ ਨੂੰ ਵੀ ਅੰਮ੍ਰਿਤ ਛਕਾਇਆ ਤੇ ਉਸ ਦਾ ਨਾਂ ਅਜਮੇਰ ਸਿੰਘ ਰੰਗ ਰੱਖਿਆ।
ਜੀ।
ਤਾਂ ਇਸ ਸਥਾਨ ਤੇ guru ਜੀ ਤਿੰਨ ਦਿਨ ਰਹੇ, ਉਸ ਤੋਂ ਬਾਅਦ ਅੱਗੇ ਚਾਲੇ ਪਾ ਦਿੱਤੇ। ਇਹ ਸਥਾਨ ਇਸ ਗੁਪਤ ਗੁਪਤਸਰ ਸਾਹਿਬ ਸਥਾਨ ਦਾ ਹੈ। ਇਸ ਸਥਾਨ ਤੇ ਆਈ ਮੱਸਿਆ ਨੂੰ ਮੇਲਾ ਲੱਗਦਾ ਹੈ, ਬਹੁਤ ਭਾਰੀ ਇਕੱਠ ਹੁੰਦਾ ਹੈ।
ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।